ਹੁਸ਼ਿਆਰਪੁਰ ਦਸੂਹਾ ਦੇ ਪਿੰਡ ਬਡਲਾ ਨਜ਼ਦੀਕ ਨਹਿਰ ਵਿੱਚ ਇੱਕ ਵਿਅਕਤੀ ਦੀ ਲਾਸ਼ ਮਿਲਣ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ। ਜਾਣਕਾਰੀ ਦਿੰਦਿਆਂ ਪਿੰਡ ਵਾਸੀ ਨਰਿੰਦਰ ਸਿੰਘ ਰਾਣਾ ਨੇ ਦੱਸਿਆ ਕਿ ਜਦੋਂ ਸਵੇਰੇ ਕਰੀਬ 7 ਵਜੇ ਸੈਰ ਕਰਕੇ ਆ ਰਹੇ ਸਨ ਤਾਂ ਉਹਨਾਂ ਨੇ ਨਹਿਰ ਵਿੱਚ ਤੈਰਦੀ ਇੱਕ ਵਿਅਕਤੀ ਦੀ ਲਾਸ਼ ਵੇਖੀ, ਜਿਸ ਤੋਂ ਬਾਅਦ ਇਲਾਕੇ ਦੀ ਸਥਾਨਕ ਪੁਲਿਸ ਨੂੰ ਇਸ ਸੰਬੰਧੀ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਮੌਕੇ ਤੇ ਪੁੱਜੇ ਏਐਸਆਈ ਬਲਵੰਤ ਸਿੰਘ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਦੀ ਉਮਰ 50 ਸਾਲ ਦੇ ਕਰੀਬ ਹੈ। ਪੁਲਿਸ ਅਧਿਕਾਰੀ ਅਨੁਸਾਰ ਲਾਸ਼ ਨੂੰ ਦਸੂਹਾ ਸਿਵਲ ਹਸਪਤਾਲ ਵਿਖੇ ਰਖਵਾ ਦਿੱਤਾ ਗਿਆ ਹੈ।
ਨਰਿੰਦਰ ਸਿੰਘ ਜੀ, ਜਿਹੜੀ ਆ ਬੋਡੀ ਆਈ ਹੈ, ਕਦੋਂ ਆਈ, ਕੀ ਮਾਮਲਾ ਸੀ ਇਹ ਪੂਰਾ?
ਇਹ ਸਵੇਰੇ ਸਵੇਰੇ ਤਲਵਾੜੇ ਵਾਲੀ ਸਾਈਡ ਤੋਂ ਆਉਂਦੀ ਪਈ ਸੀ। ਅਸੀਂ ਸਵੇਰੇ ਨਹਿਰ ਤੇ ਘੁੰਮਦੇ ਪਏ ਸੀਗੇ ਤੇ ਵਿੱਚ ਡੈੱਡ ਬੋਡੀ ਜਾਪੀ ਨਹਿਰ ਦੇ ਵਿੱਚ ਤੇ ਪੁਲਿਸ ਨੂੰ ਇਤਲਾਹ ਕੀਤੀ ਹੈ ਤੇ ਪੁਲਿਸ ਆਈ ਹੈ ਤੇ ਡੈੱਡ ਬੋਡੀ ਕੱਢਤੀ ਹੈ, ਹਲੇ ਸ਼ਨਾਖਤ ਨਹੀਂ ਹੋਈ ਇਹਦੀ।
ਅੱਛਾ, ਇਹ ਪਤਾ ਨਹੀਂ ਲੱਗਾ ਬੰਦਾ ਕਿੱਥੋਂ ਦਾ ਹੈ?
ਬੰਦਾ ਨਹੀਂ ਕੋਈ ਪਤਾ ਨਹੀਂ ਲੱਗਾ।
ਕਿੰਨੀ ਕੁ ਉਮਰ ਲੱਗ ਰਹੀ ਬੰਦੇ ਦੀ?
ਉਮਰ ਘੱਟੋ ਘੱਟ 40-45 ਸਾਲ।
ਠੀਕ। ਬਲਵੰਤ ਜੀ, ਆ ਜਿਹੜੇ ਡੈੱਡ ਬੋਡੀ ਮਿਲੀ ਹੈ, ਕੀ ਜਾਣਕਾਰੀ ਪੂਰੀ ਇਹਦੀ?
ਭਾਜੀ, ਪਿੰਡ ਵਾਲੋ ਇੱਕ ਬਡਲਾ ਪਿੰਡ ਪੈਂਦਾ ਸਾਡੇ, ਕੰਡੀ ਕਨਾਲ ਨਹਿਰ ਆ, ਉੱਥੇ ਕੋਈ ਤਲਵਾੜੇ ਸਾਈਡ ਤੋਂ ਡੈੱਡ ਬੋਡੀ ਆਈ ਸੀ। ਮੈਨੂੰ ਪਿੰਡ ਦੇ ਬੰਦਿਆਂ ਨੇ ਫੋਨ ਕੀਤਾ ਸੀਗਾ ਵੀ ਇੱਥੇ ਡੈੱਡ ਬੋਡੀ ਕੋਈ ਆ ਰਹੀ ਆ, ਤਾਂ ਮੈਂ ਇੱਥੇ ਮੌਕੇ ਤੇ ਆ ਕੇ ਇਹ ਨਾਮ ਨੂੰ ਵਿਅਕਤੀ ਹਾਲੇ ਤੱਕ ਟਰੇਸ ਨਹੀਂ ਹੋਈ। ਜਦੋਂ ਇਹਨੂੰ 72 ਘੰਟਿਆਂ ਵਾਸਤੇ ਅਸੀਂ ਸਿਵਲ ਹਸਪਤਾਲ ਡੈੱਡ ਹਾਊਸ 'ਚ ਰੱਖਣ ਲੱਗੇ ਆ। ਜੇ ਟਰੇਸ ਹੋ ਜਾਂਦੀ, ਸਾਰੇ ਇਲਾਕੇ ਵਿੱਚ ਆਪਾਂ ਉਹਦੀ ਨੁਮਾਇੰਦਗੀ ਕਰਾਵਾਂਗੇ ਵੀ ਕੋਈ ਡੈੱਡ ਬੋਡੀ ਕਿਸੇ ਦੀ ਕੋਈ ਗੁੰਮ ਹੋਇਆ ਬੰਦਾ, ਤਾਂ ਉਹਦੀ ਆਪਾਂ ਇਤਲਾਹ ਦੇ ਦੇ ਦਿੰਦੇ ਆ। ਹਾਜੀਪੁਰ ਤਲਵਾੜੇ ਵੀ ਦਿੰਦੇ ਆ ਵੀ ਜੇ ਕਿਸੇ ਗੁੰਮਸ਼ੁਦਗੀ ਲਿਖੀ ਆ ਤਾਂ ਉਹਦੇ ਹਿਸਾਬ ਨਾਲ ਆਪਾਂ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਹੁਸ਼ਿਆਰਪੁਰ ਦਸੂਹਾ ਦੇ ਪਿੰਡ ਬਡਲਾ ਨਜ਼ਦੀਕ ਨਹਿਰ ਵਿੱਚ ਇੱਕ ਵਿਅਕਤੀ ਦੀ ਲਾਸ਼ ਮਿਲਣ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ। ਜਾਣਕਾਰੀ ਦਿੰਦਿਆਂ ਪਿੰਡ ਵਾਸੀ ਨਰਿੰਦਰ ਸਿੰਘ ਰਾਣਾ ਨੇ ਦੱਸਿਆ ਕਿ ਜਦੋਂ ਸਵੇਰੇ ਕਰੀਬ 7 ਵਜੇ ਸੈਰ ਕਰਕੇ ਆ ਰਹੇ ਸਨ ਤਾਂ ਉਹਨਾਂ ਨੇ ਨਹਿਰ ਵਿੱਚ ਤੈਰਦੀ ਇੱਕ ਵਿਅਕਤੀ ਦੀ ਲਾਸ਼ ਵੇਖੀ, ਜਿਸ ਤੋਂ ਬਾਅਦ ਇਲਾਕੇ ਦੀ ਸਥਾਨਕ ਪੁਲਿਸ ਨੂੰ ਇਸ ਸੰਬੰਧੀ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਮੌਕੇ ਤੇ ਪੁੱਜੇ ਏਐਸਆਈ ਬਲਵੰਤ ਸਿੰਘ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਦੀ ਉਮਰ 50 ਸਾਲ ਦੇ ਕਰੀਬ ਹੈ। ਪੁਲਿਸ ਅਧਿਕਾਰੀ ਅਨੁਸਾਰ ਲਾਸ਼ ਨੂੰ ਦਸੂਹਾ ਸਿਵਲ ਹਸਪਤਾਲ ਵਿਖੇ ਰਖਵਾ ਦਿੱਤਾ ਗਿਆ ਹੈ।
ਨਰਿੰਦਰ ਸਿੰਘ ਜੀ, ਜਿਹੜੀ ਆ ਬੋਡੀ ਆਈ ਹੈ, ਕਦੋਂ ਆਈ, ਕੀ ਮਾਮਲਾ ਸੀ ਇਹ ਪੂਰਾ?
ਇਹ ਸਵੇਰੇ ਸਵੇਰੇ ਤਲਵਾੜੇ ਵਾਲੀ ਸਾਈਡ ਤੋਂ ਆਉਂਦੀ ਪਈ ਸੀ। ਅਸੀਂ ਸਵੇਰੇ ਨਹਿਰ ਤੇ ਘੁੰਮਦੇ ਪਏ ਸੀਗੇ ਤੇ ਵਿੱਚ ਡੈੱਡ ਬੋਡੀ ਜਾਪੀ ਨਹਿਰ ਦੇ ਵਿੱਚ ਤੇ ਪੁਲਿਸ ਨੂੰ ਇਤਲਾਹ ਕੀਤੀ ਹੈ ਤੇ ਪੁਲਿਸ ਆਈ ਹੈ ਤੇ ਡੈੱਡ ਬੋਡੀ ਕੱਢਤੀ ਹੈ, ਹਲੇ ਸ਼ਨਾਖਤ ਨਹੀਂ ਹੋਈ ਇਹਦੀ।
ਅੱਛਾ, ਇਹ ਪਤਾ ਨਹੀਂ ਲੱਗਾ ਬੰਦਾ ਕਿੱਥੋਂ ਦਾ ਹੈ?
ਬੰਦਾ ਨਹੀਂ ਕੋਈ ਪਤਾ ਨਹੀਂ ਲੱਗਾ।
ਕਿੰਨੀ ਕੁ ਉਮਰ ਲੱਗ ਰਹੀ ਬੰਦੇ ਦੀ?
ਉਮਰ ਘੱਟੋ ਘੱਟ 40-45 ਸਾਲ।
ਠੀਕ। ਬਲਵੰਤ ਜੀ, ਆ ਜਿਹੜੇ ਡੈੱਡ ਬੋਡੀ ਮਿਲੀ ਹੈ, ਕੀ ਜਾਣਕਾਰੀ ਪੂਰੀ ਇਹਦੀ?
ਭਾਜੀ, ਪਿੰਡ ਵਾਲੋ ਇੱਕ ਬਡਲਾ ਪਿੰਡ ਪੈਂਦਾ ਸਾਡੇ, ਕੰਡੀ ਕਨਾਲ ਨਹਿਰ ਆ, ਉੱਥੇ ਕੋਈ ਤਲਵਾੜੇ ਸਾਈਡ ਤੋਂ ਡੈੱਡ ਬੋਡੀ ਆਈ ਸੀ। ਮੈਨੂੰ ਪਿੰਡ ਦੇ ਬੰਦਿਆਂ ਨੇ ਫੋਨ ਕੀਤਾ ਸੀਗਾ ਵੀ ਇੱਥੇ ਡੈੱਡ ਬੋਡੀ ਕੋਈ ਆ ਰਹੀ ਆ, ਤਾਂ ਮੈਂ ਇੱਥੇ ਮੌਕੇ ਤੇ ਆ ਕੇ ਇਹ ਨਾਮ ਨੂੰ ਵਿਅਕਤੀ ਹਾਲੇ ਤੱਕ ਟਰੇਸ ਨਹੀਂ ਹੋਈ। ਜਦੋਂ ਇਹਨੂੰ 72 ਘੰਟਿਆਂ ਵਾਸਤੇ ਅਸੀਂ ਸਿਵਲ ਹਸਪਤਾਲ ਡੈੱਡ ਹਾਊਸ 'ਚ ਰੱਖਣ ਲੱਗੇ ਆ। ਜੇ ਟਰੇਸ ਹੋ ਜਾਂਦੀ, ਸਾਰੇ ਇਲਾਕੇ ਵਿੱਚ ਆਪਾਂ ਉਹਦੀ ਨੁਮਾਇੰਦਗੀ ਕਰਾਵਾਂਗੇ ਵੀ ਕੋਈ ਡੈੱਡ ਬੋਡੀ ਕਿਸੇ ਦੀ ਕੋਈ ਗੁੰਮ ਹੋਇਆ ਬੰਦਾ, ਤਾਂ ਉਹਦੀ ਆਪਾਂ ਇਤਲਾਹ ਦੇ ਦੇ ਦਿੰਦੇ ਆ। ਹਾਜੀਪੁਰ ਤਲਵਾੜੇ ਵੀ ਦਿੰਦੇ ਆ ਵੀ ਜੇ ਕਿਸੇ ਗੁੰਮਸ਼ੁਦਗੀ ਲਿਖੀ ਆ ਤਾਂ ਉਹਦੇ ਹਿਸਾਬ ਨਾਲ ਆਪਾਂ ਕਾਰਵਾਈ ਅਮਲ ਵਿੱਚ ਲਿਆਵਾਂਗੇ।